ਦੇਸ਼ 'ਚ ਤੀਸਰੀ ਵਾਰ ਬਣੀ ਮੋਦੀ ਸਰਕਾਰ ਦਾ ਅੱਜ ਪਹਿਲਾ ਬਜਟ ਪੇਸ਼ ਹੋਇਆ। ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਆਪਣਾ ਸੱਤਵਾਂ ਬਜਟ ਪੇਸ਼ ਕੀਤਾ, ਪਰ ਹੈਰਾਨੀ ਦੀ ਗੱਲ ਇਹ ਰਹੀ ਕਿ ਇਸ ਬਜਟ 'ਚ ਪੰਜਾਬ ਦਾ ਜ਼ਿਕਰ ਵੀ ਨਹੀਂ ਕੀਤਾ ਗਿਆ। ਜੀ ਹਾਂ, ਮੋਦੀ ਸਰਕਾਰ ਦੇ ਇਸ ਬਜਟ 'ਚ ਪੰਜਾਬ ਲਈ ਨਾ ਕੋਈ ਸਪੈਸ਼ਲ ਪੈਕੇਜ ਦਿੱਤਾ ਗਿਆ, ਨਾ ਹੀ ਕੋਈ ਵੱਡਾ ਐਲਾਨ ਕੀਤਾ ਗਿਆ, ਜਦਕਿ ਬਿਹਾਰ ਲਈ ਅਠਵੰਜਾ ਹਜ਼ਾਰ ਨੌ ਸੌ ਕਰੋੜ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਹਿਮਾਚਲ 'ਚ ਹੜ੍ਹਾਂ ਕਾਰਨ ਹੋਈ ਤਬਾਹੀ ਦਾ ਵੀ ਸਪੈਸ਼ਲ ਪੈਕੇਜ ਦੇਣ ਦਾ ਐਲਾਨ ਕੀਤਾ, ਪਰ ਪੰਜਾਬ 'ਚ ਹੋਏ ਹੜ੍ਹਾਂ ਕਾਰਨ ਨੁਕਸਾਨ ਬਾਰੇ ਕੋਈ ਗੱਲ ਵੀ ਨਹੀਂ ਕੀਤੀ ਗਈ। ਸਿੱਧਾ ਸਿੱਧਾ ਕਹਿ ਸਕਦੇ ਹਾਂ ਕਿ ਪੰਜਾਬ ਬਾਰੇ ਕੋਈ ਜ਼ਿਕਰ ਨਹੀਂ ਹੋਇਆ। ਜੇ ਹੁਣ ਗੱਲ ਕਰ ਲਈਏ ਕਿਸਾਨਾਂ ਦੀ, ਤਾਂ ਸਭ ਤੋਂ ਪਹਿਲਾਂ ਐਮਐਸਪੀ ਬਾਰੇ ਕੀ ਕਿਸਾਨ ਲਗਾਤਾਰ ਇੱਕ ਹੀ ਮੰਗ ਕਰ ਰਹੇ ਨੇ, ਉਹ ਹੈ ਐਮਐਸਪੀ, ਜਿਸ ਬਾਰੇ ਇਸ ਬਜਟ 'ਚ ਕੋਈ ਵੀ ਐਲਾਨ ਨਹੀਂ ਕੀਤਾ ਗਿਆ। ਜਦਕਿ ਵਿੱਤ ਮੰਤਰੀ ਨੇ ਕਿਹਾ ਕਿ ਇੱਕ ਮਹੀਨਾ ਪਹਿਲਾਂ ਲਗਭਗ ਸਾਰੀਆਂ ਫਸਲਾਂ ਤੇ ਸਰਕਾਰ ਨੇ ਵਧੀ ਹੋਈ ਐਮਐਸਪੀ ਦਾ ਐਲਾਨ ਕੀਤਾ, ਪਰ ਬਜਟ 'ਚ ਐਮਐਸਪੀ ਦੇ ਪੈਸੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਕਿਸਾਨ ਸਨਮਾਨ ਨਿਧੀ ਤੇ ਨਾਲ ਹੀ ਕਿਸਾਨਾਂ ਨੂੰ ਮਿਲਣ ਵਾਲੀ ਸਨਮਾਨ ਨਿਧੀ 'ਚ ਵੀ ਕੋਈ ਵਾਧਾ ਨਹੀਂ ਕੀਤਾ ਗਿਆ। ਪਹਿਲਾਂ ਛੇ ਹਜ਼ਾਰ ਸੀ, ਹੁਣ ਵੀ ਛੇ ਹਜ਼ਾਰ ਹੈ। ਇਹ ਇਸ ਤਰ੍ਹਾਂ ਜਾਪਦਾ ਹੈ ਕਿ ਪਿਛਲੇ ਸਾਲ ਤੋਂ ਹੁਣ ਜਿਵੇਂ ਕਿਸਾਨਾਂ ਦੇ ਖਰਚਿਆਂ 'ਚ ਵਾਧਾ ਨਾ ਹੋਇਆ ਹੋਵੇ ਤੇ ਜੋ ਛੇ ਹਜ਼ਾਰ ਸੀ ਹੁਣ ਵੀ ਛੇ ਹਜ਼ਾਰ ਤੇ ਹੀ ਸੀਮਿਤ ਰੱਖਿਆ ਗਿਆ ਹੈ। ਕਿਸਾਨ ਕ੍ਰੈਡਿਟ ਕਾਰਡ, ਬਜਟ 'ਚ ਇਹ ਐਲਾਨ ਕੀਤਾ ਗਿਆ ਕਿ ਪੰਜ ਸੂਬਿਆਂ 'ਚ ਕਿਸਾਨਾਂ ਲਈ ਨਵੇਂ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ, ਜਿਸ ਨਾਲ ਕਿਸਾਨ ਆਸਾਨੀ ਨਾਲ ਕਰਜ਼ ਲੈ ਸਕਣਗੇ। ਪਰ ਆ ਪੰਜ ਸੂਬਿਆਂ ਦੇ ਵਿੱਚ ਪੰਜਾਬ ਹੈ ਜਾਂ ਨਹੀਂ, ਇਸ ਦੇ ਬਾਰੇ ਜਾਣਕਾਰੀ ਆਣੀ ਹਜੇ ਬਾਕੀ ਹੈ। ਨਵੀਆਂ ਫਸਲਾਂ, ਸਰਕਾਰ ਨੇ ਐਲਾਨ ਕੀਤਾ ਹੈ ਕਿ ਕਿਸਾਨਾਂ ਦੀਆਂ ਬੱਤੀ ਫਸਲਾਂ ਦੀਆਂ ਇੱਕ ਸੌ ਨੌ ਕਿਸਮਾਂ ਨਵੀਆਂ ਲਿਆਂਦੀਆਂ ਜਾਣਗੀਆਂ, ਜਿਨ੍ਹਾਂ ਤੇ ਮੌਸਮ ਦੀ ਮਾਰ ਨਹੀਂ ਪਵੇਗੀ। ਤੇ ਇਹ ਕੁਝ ਐਲਾਨ ਕਿਸਾਨਾਂ ਲਈ ਇਸ ਬਜਟ 'ਚ ਕੀਤੇ ਗਏ ਨੇ। ਤੇ ਉੱਧਰ ਹੀ ਜੇ ਗੱਲ ਕਰ ਲਈਏ ਨੌਜਵਾਨਾਂ ਦੀ, ਤਾਂ ਸਰਕਾਰ ਨਵਾਂ ਪ੍ਰੋਗਰਾਮ ਲੈ ਕੇ ਆ ਰਹੀ ਹੈ, ਜਿਸ 'ਚ ਇੱਕ ਕਰੋੜ ਨੌਜਵਾਨਾਂ ਲਈ ਇੰਟਰਨਸ਼ਿਪ ਰੱਖੀ ਜਾਵੇਗੀ, ਜਿਸ 'ਚ ਨੌਜਵਾਨਾਂ ਨੂੰ ਪੰਜ ਹਜ਼ਾਰ ਰੁਪਏ ਹਰ ਮਹੀਨਾ ਮਿਲਣਗੇ। ਤੇ ਪਹਿਲੀ ਨੌਕਰੀ ਲੱਗਣ ਵਾਲੇ ਨੌਜਵਾਨ ਲਈ ਵੀ ਸਰਕਾਰ ਵੱਲੋਂ ਨਵੀਂ ਸਕੀਮ ਲਿਆਂਦੀ ਗਈ ਹੈ, ਜਿਸ 'ਚ ਜੇਕਰ ਕਿਸੇ ਨੌਜਵਾਨ ਦੀ ਪਹਿਲੀ ਤਨਖਾਹ ਸਾਲਾਨਾ ਇੱਕ ਸਾਲ ਤੋਂ ਘੱਟ ਹੈ ਤਾਂ ਉਸ ਨੂੰ ਈ ਪੀ ਐਫ ਓ ਰਾਹੀਂ ਪੰਦਰਾਂ ਹਜ਼ਾਰ ਦੀ ਮਦਦ ਮਿਲੇਗੀ, ਜੋ ਹਰ ਤਿੰਨ ਕਿਸ਼ਤਾਂ ਦੇ ਵਿੱਚ ਮਿਲੇਗੀ, ਯਾਨੀ ਕਿ ਪਹਿਲੇ ਤਿੰਨ ਮਹੀਨੇ ਪੰਜ ਪੰਜ ਹਜ਼ਾਰ ਰੁਪਏ ਦੀ ਕਿਸ਼ਤ। ਤਾਂ ਇਹ ਕੁਝ ਐਲਾਨ ਸਰਕਾਰ ਵੱਲੋਂ ਕਿਸਾਨਾਂ ਤੇ ਨੌਜਵਾਨਾਂ ਲਈ ਕੀਤੇ ਗਏ ਨੇ। ਖੈਰ, ਮੁੜ ਪੰਜਾਬ ਤੇ ਆਉਂਦੇ ਹਾਂ, ਜਿਸ ਬਾਰੇ ਕੇਂਦਰ ਸਰਕਾਰ ਦੇ ਇਸ ਬਜਟ 'ਚ ਕੋਈ ਵੀ ਸਪੈਸ਼ਲ ਪੈਕੇਜ ਜਾਂ ਵਿਕਾਸ ਕਾਰਜਾਂ ਲਈ ਕੋਈ ਵੱਡਾ ਐਲਾਨ ਜਾਂ ਫਿਰ ਹੜ੍ਹਾਂ ਨਾਲ ਹੋਈ ਪੰਜਾਬ ਦੀ ਤਬਾਹੀ ਬਾਰੇ ਕੋਈ ਗੱਲ ਨਹੀਂ ਕੀਤੀ ਗਈ ਤੇ ਨਾ ਹੀ ਕੋਈ ਪੈਸੇ ਦੀ ਐਲਾਨ ਕੀਤਾ ਗਿਆ। ਤੇ ਉਧਰ ਹੀ ਜੋ ਕਿਸਾਨ ਲਗਾਤਾਰ ਐਮਐਸਪੀ ਲਈ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਬਾਰੇ ਵੀ ਕੋਈ ਐਲਾਨ ਨਹੀਂ ਕੀਤਾ ਗਿਆ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇਸ ਵਾਰ ਦਾ ਬਜਟ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।